ਉਹ ਮੈਂ ਆਪਣੇ ਪੁੱਤ ਨੂੰ ਕਦੀ ਰੋਟੀ ਖਵਾਵਾਂ, ਉਹ ਕਦੀ ਮੈਂ ਕੁਛ, ਉਹ ਮੈਂ ਕੱਪੜੇ ਧੋ ਧੋ ਦੇਵਾਂ। ਓਏ ਅੱਜ ਮੇਰਾ ਬੱਚਾ ਚਲ ਗਿਆ, ਅੱਜ ਮੇਰਾ ਬੱਚਾ ਚਲ ਗਿਆ, ਉਹ ਮੇਰਾ ਬੱਚਾ ਚਲ ਗਿਆ।
ਇੱਧਰ ਦੱਸ ਉਹਨਾਂ ਨੂੰ।
ਕੀ ਹੋਇਆ ਮਾਤਾ ਜੀ?
ਉਹਦੇ ਜੀ ਭਰਾ ਲੜ ਕੇ ਲੈ ਗਏ ਸੀ, ਕੋਈ ਘਰ ਨਹੀਂ ਹੈਗੇ।
ਕਿਹਨੂੰ ਲੈ ਗਿਆ ਸੀ?
ਅਹ ਬੇ- ਬੱਚਿਆਂ ਨੂੰ, ਆਪਣੀ ਭੈਣ ਨੂੰ ਵੀ ਲੈ ਗਏ। ਮੈਂ ਹੀ ਕੋਈ ਘਰ ਨਹੀਂ ਸੀ, ਦੋਵੇਂ ਜੀ ਘਰ ਹੀ, ਦੋਵੇਂ ਜੀ ਲੜੇ ਨੇ, ਅਸੀਂ ਕੋਈ ਘਰ ਨਹੀਂ ਹੈਗੇ। ਮੇਰਾ ਬੱਚਾ ਚਲ ਗਿਆ ਅੱਜ, ਮੇਰਾ ਬੱਚਾ ਚਲ ਗਿਆ ਅੱਜ, ਮੇਰਾ ਬੱਚਾ ਚਲ ਗਿਆ, ਮੇਰਾ ਬੱਚਾ ਚਲ ਗਿਆ, ਰੱਬਾ ਮੇਰਾ ਬੱਚਾ ਚਲ ਗਿਆ, ਮੇਰਾ ਬੱਚਾ ਚਲ ਗਿਆ।
ਇਹ ਨੂੰ ਨੂੰ ਨੂੰਹ ਦੇ ਨਾਲ ਝਗੜਾ ਚੱਲਦਾ ਸੀ ਤੁਹਾਡੀ?
ਦੋਨਾਂ ਦਾ ਝਗੜਾ ਚੱਲਦਾ ਸੀ, ਦੋਵੇਂ ਚੰਗੇ ਭਲੇ ਆਪਣੀ ਭੈਣ ਦੇ ਪੇਕੇ ਗਏ, ਸਹੁਰੇ ਗਏ ਸੀ। ਜੀਜਾ ਮਰ ਗਿਆ, ਰਾਤ ਉਹਨਾਂ ਕੋਲ ਰਹਿ ਕੇ ਆਏ ਨੇ ਤੇ ਦਿਨੇ ਆਣ ਕੇ ਰਾਤ ਦੇ ਘਰ ਰਾਤ ਨੂੰ ਰਾਤ ਲੜ ਪਏ ਨੇ ਦੋਵੇਂ ਜੀ। ਅਸੀਂ ਕੋਈ ਘਰ ਨਹੀਂ ਸੀ। ਜੋ ਉਹਨੇ ਦਾਲਾਂ ਸ- ਦਾ ਸਾਰਾ ਬਾਹਰ ਚੁੱਕ ਕੇ ਮਾਰ ਦਿੱਤਾ। ਕਹਿੰਦੀ ਮੈਂ ਨਹੀਂ ਰੋਟੀ ਪਕਾਉਣੀ, ਮੈਂ ਨਹੀਂ ਰੋਟੀ ਪਕਾਉਣੀ ਪਕਾਣੀ, ਮੈਂ ਕੁਛ ਨਹੀਂ ਕਰਨਾ, ਮੈਂ ਮੈਂ ਕੁਛ ਨਹੀਂ ਕਰਨਾ, ਇੱਥੇ ਨਹੀਂ ਹੈਗੀ।
ਹੁਣ ਤੁਹਾਡੀ ਨੂੰਹ ਕਿੱਥੇ ਆ?
ਉਹ ਲੈ ਗਏ ਉਹਦੇ ਭਰਾ, ਦੋ ਆਏ ਸੀ ਭਰਾ ਲੈ ਗਏ ਉਹਦੇ ਦੋਨੇ ਭਰਾ। ਬੱਚਿਆਂ ਨੂੰ ਵੀ ਕੁੱਟ ਕੇ ਖੜਿਆ, ਬੱਚਿਆਂ ਮੇਰਿਆਂ ਨੂੰ ਵੀ, ਪੋਤਰਿਆਂ ਨੂੰ ਕੁੱਟ ਕੇ ਲੈ ਕੇ ਗਏ ਇੱਥੋਂ, ਉਹ ਲੈ ਗਏ ਕੁੱਟ ਕੇ ਇੱਥੋਂ। ਮੈਂ ਆਈ, ਮੈਨੂੰ ਮਹੱਲੇ ਨੇ ਸਾਰੇ ਨੇ ਦੱਸਿਆ ਵੀ ਬੱਚੇ ਜਾਂਦੇ ਨਹੀਂ, ਬਦੋ ਬਦੀ ਕੁੱਟ ਕੇ ਲੈ ਕੇ ਗਏ ਨੇ ਉਹਨਾਂ ਨੂੰ।
ਘਰ ਦੇ ਝਗੜੇ ਦੇ ਕਾਰਨ ਸੁਸਾਈਡ ਕੀਤਾ?
ਆਹ ਦੋਨੇ ਜੀਆਂ ਦਾ, ਦੋਨੇ ਜੀ ਹੀ ਲੜਦੇ, ਇਹ ਦੋਵੇਂ ਜੀਆਂ ਦਾ ਹੀ ਝਗੜਾ। ਜੋ ਮਰਜੀ ਮੂੰਹ ਉਹਦੇ, ਜੋ ਮਰਜੀ ਚੁੱਕ ਕੇ ਮਾਰਦੀ। ਕਹਿੰਦੀ ਹੁੰਦੀ ਸੀ ਮੈਂ ਰੰਡੀ ਜਨਾਨੀ ਆ, ਮੈਂ ਰੰਡੀ ਜਨਾਨੀ ਆ। ਅੱਜ ਸੱਚੀ ਰੰਡੀ ਹੋ ਗਈ ਓਏ, ਅੱਜ ਸੱਚੀ ਰੰਡੀ ਹੋ ਗਈ।
ਭਾਬੀ ਦੋਵੇਂ ਆਪਸ ਦੇ ਵਿੱਚ ਲੜ ਪਏ ਇੱਥੇ ਰਾਤ ਅਠਾਰਾਂ ਤਰੀਕ ਨੂੰ, ਔਰ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿੱਤਾ ਤੇ ਕਹਿੰਦੀ ਇਹ ਮਾਰਦਾ ਕੁੱਟਦਾ ਹੈ ਮੈਨੂੰ ਜੀ, ਕਦੀ ਆਪ ਤਾਰਾਂ ਫੜਦੀ, ਕਦੀ ਕੁਛ ਕਰਦੀ। ਤੇ ਔਰ ਤੁਹਾਡੇ ਸਾਡੇ ਵੱਡੇ ਤਾਇਆ ਜੀ ਦੇ ਬੇਟੇ ਆਏ, ਉਹਨਾਂ ਨੇ ਆ ਕੇ ਸਮਝਾਇਆ ਸਮਝਾਇਆ ਤੇ ਉਹਨੇ ਆਪਣੇ ਭਰਾਵਾਂ ਨੂੰ ਬੁਲਾ ਲਿਆ। ਕਹਿੰਦੇ ਇਹਦੀਆਂ ਲੱਤਾਂ ਬਾਹਾਂ ਤੋੜ ਦਿਓ, ਇਹਨੂੰ ਮਾਰ ਦਿਓ ਫੜ ਕੇ, ਇਹਨੂੰ ਨਾ ਇੱਥੇ ਰਹਿਣ ਦਿਓ, ਇਹ ਮੈਨੂੰ ਮਾਰਦਾ ਵਾ ਜੀ। ਇਹੋ ਗੱਲਾਂ ਕਰਦੀ ਸੀ ਤੇ ਬਾਅਦ ਚ ਉਹਨਾਂ ਨੇ ਉੱਥੇ ਜਾ ਕੇ ਰਿਪੋਰਟ ਲਿਖਾਤੀ ਥਾਣੇ ਦੇ ਵਿੱਚ। ਦਸਾਂ ਬਾਰਾਂ ਦਿਨਾਂ ਬਾਅਦ ਉਹਨਾਂ ਨੇ ਥਾਣੇ ਵਿੱਚ ਰਿਪੋਰਟ ਲਿਖਾਈ ਜਾ ਕੇ, ਤੇ ਉਹ ਲੈਣ ਵਿਚਾਰਾ ਜਾਂਦਾ ਸੀ, ਛੇ ਵਾਰੀ ਗਿਆ ਲੈਣ ਥਾਣੇ ਦੇ ਵਿੱਚ, ਤੇ ਉਹਨਾਂ ਨੇ ਇਹੋ ਗੱਲ ਆਖੀ ਕਿ ਉਹ ਕਹਿੰਦੇ ਵੀ ਉਹ ਨਹੀਂ ਜੀ ਆਉਂਦੇ, ਤੇ ਉਹਨੂੰ ਵਿਚਾਰੇ ਨੂੰ ਦਬਕੇ ਦੁਬਕੇ ਮਾਰ ਕੇ ਤੇ ਭਜਾ ਦਿੰਦੇ ਸੀ ਹਰ ਵਾਰੀ।
ਪਰ ਹੁਣ ਮੰਗ ਕੀ ਕਰਦੇ ਹੋ?
ਤੇ ਹੁਣ ਕੀ ਮੰਗ ਕੀ ਕਰਦੇ ਜੀ ਤੁਸੀਂ?
ਅਸੀਂ ਆਨੇ ਵੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਉਹ ਜਿੰਨੀ ਵਾਰੀ ਆਂਦੇ ਉਹਨੂੰ ਇੱਥੇ ਲੜਾਈ ਝਗੜਾ ਕਰਦੀ, ਕਦੀ ਉਹਦੇ ਸਿਰ 'ਚ ਪਲਾਸ ਮਾਰ ਦਿੰਦੀ, ਕਦੀ ਉਹਨੂੰ ਥਾਪੀਆਂ ਮਾਰ ਦਿੰਦੀ ਸੀ। ਉਹ ਹਾਂਜੀ, ਪੁਲਿਸ ਆਈ ਹੈ ਮੌਕੇ 'ਤੇ ਜੀ।
ਤੇ ਹੁਣ, ਇਹ ਪੁਲਿਸ ਆਈ ਮੌਕੇ ਤੇ? ਉਹਨਾਂ ਨੇ ਕੀ ਕੀਤਾ ਉਹਨੇ?
ਉਹ ਕਾਰਵਾਈ ਕਰਨਗੇ ਜੀ ਹੁਣ।
ਠੀਕ ਹੈ ਜੀ।
ਹਾਂਜੀ।
ਸਰ, ਇਹ ਜਿਹੜਾ ਮਾਮਲਾ ਹੈ, ਕੀ ਮਾਮਲਾ ਕੀ ਹੈ?
ਇਹ ਰਾਜਨ ਨਾਮ ਦਾ ਲੜਕਾ ਹੈ ਜੀ, ਚਾਲੀ ਸਾਲ ਦਾ, ਤੇ ਉਹਨੇ ਸੁਸਾਈਡ ਕਮਿਟ ਕੀਤਾ ਜੀ।
ਤੇ ਸਰ, ਇਹ ਕਿੰਨੇ ਕੁ ਵਜੇ ਨਾਲ ਸੁਸਾਈਡ ਹੋਇਆ?
ਅ, ਸਾਨੂੰ ਤਾਂ ਹੁਣੇ ਅੱਧਾ ਘੰਟਾ ਪਤਾ ਲੱਗਿਆ ਜੀ। ਪਹਿਲਾਂ ਸਾਡੇ ਕੋਲੇ ਚੌਂਕੀ ਆਏ ਤੇ ਅਸੀਂ ਨਾਲ ਦੀ ਨਾਲ ਆਏ।
ਸਰ, ਇਹਦਾ ਕਾਰਨ ਕੀ ਹੈ ਜਿਹੜਾ ਸੁਸਾਈਡ ਕੀਤਾ ਗਿਆ?
ਕਾਰਨ ਇਹਨਾਂ ਦਾ ਮੈਟਰੀਮੋਨੀਅਲ ਡਿਸਪਿਊਟ ਹੈ ਜੀ। ਇਹ ਜੋ ਇਹਨਾਂ ਦੀ ਵਰਸ਼ਨ ਹੈ ਅ, ਘਰਦਿਆਂ ਦੇ ਅਕੋਰਡਿੰਗ ਕਿ ਉਹਦਾ ਆਪਣੀ ਵਾਈਫ ਦੇ ਨਾਲ ਡਿਸਪਿਊਟ ਚੱਲ ਰਿਹਾ ਔਰ ਵਾਈਫ ਇੱਥੇ ਰਹਿ ਨਹੀਂ ਰਹੀ ਇਹਦੇ ਨਾਲ ਤੇ ਮਹੀਨਾ ਹੋ ਗਿਆ ਉਹ ਆਪਣੇ ਪੇਕੇ ਪਰਿਵਾਰ ਗਈ ਹੋਈ ਹੈ ਜੀ। ਤੇ ਅੱਜ ਇਹ ਘਰੇ ਇਹ ਅੱਜ ਘਰੇ ਨਹੀਂ ਸੀ ਹੈਗੇ ਤੇ ਜਦੋਂ ਛੋਟੇ ਬ੍ਰਦਰ ਨੇ ਆ ਕੇ ਵੇਖਿਆ ਤੇ ਉਹਨੇ ਸੁਸਾਈਡ ਕਮਿਟ ਕੀਤਾ, ਨੇ ਪੱਖੇ ਦੇ ਨਾਲ ਫਾਹਾ ਲੈ ਲਿਆ ਜੀ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀ ਕੀਤੀ ਜਾਏ?
ਤੇ ਆ ਕੇ ਹੁਣੇ ਇਹਨਾਂ ਦਾ ਵਰਸ਼ਨ ਦੇਖਦੇ ਹਾਂ ਵੀ ਇਹ ਕੀ ਸਟੇਟਮੈਂਟ ਲਿਖਾਉਂਦੀ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਏਗੀ।
ਕੋਈ ਸੁਸਾਈਡ ਲੈਟਰ ਲਿਖਿਆ ਗਿਆ?
ਨਹੀਂ, ਹਜੇ ਨਹੀਂ, ਨਹੀਂ ਪਤਾ ਜੀ।
ਤੇ ਪੁਲਿਸ ਅੱਗੋਂ ਕੀ ਕਰ ਰਹੀ ਹੈ?
ਹਾਂਜੀ, ਜੋ ਕਾਨੂੰਨੀ ਕਾਰਵਾਈ ਹੋਊਗੀ, ਉਹਨਾਂ ਦੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਰਵਾਈ ਹੋਏਗੀ ਕਰਾਂਗੇ ਜੀ।
ਠੀਕ।
ਇੱਧਰ ਦੱਸ ਉਹਨਾਂ ਨੂੰ।
ਇੱਧਰ ਦੱਸੋ, ਇੱਧਰ ਗੱਲ ਕੀ ਹੋਇਆ ਮਾਤਾ ਜੀ?
ਕੀ ਆ?
ਅਹ ਉਹਦੇ ਜੀ ਭਰਾ ਲੜ ਕੇ ਲੈ ਗਏ ਸੀ, ਕੋਈ ਘਰ ਨਹੀਂ ਹੈਗੇ।
ਕਿਹਨੂੰ ਲੈ ਗਿਆ ਸੀ?
ਅਹ ਬੇ- ਬੱਚਿਆਂ ਨੂੰ, ਆਪਣੀ ਭੈਣ ਨੂੰ ਵੀ ਲੈ ਗਏ। ਮੈਂ ਹੀ ਕੋਈ ਘਰ ਨਹੀਂ ਸੀ, ਦੋਵੇਂ ਜੀ ਘਰ ਹੀ, ਦੋਵੇਂ ਜੀ ਲੜੇ ਨੇ, ਅਸੀਂ ਕੋਈ ਘਰ ਨਹੀਂ ਹੈਗੇ। ਮੇਰਾ ਬੱਚਾ ਚਲ ਗਿਆ ਅੱਜ, ਮੇਰਾ ਬੱਚਾ ਚਲ ਗਿਆ ਅੱਜ, ਮੇਰਾ ਬੱਚਾ ਚਲ ਗਿਆ, ਮੇਰਾ ਬੱਚਾ ਚਲ ਗਿਆ, ਰੱਬਾ ਮੇਰਾ ਬੱਚਾ ਚਲ ਗਿਆ, ਮੇਰਾ ਬੱਚਾ ਚਲ ਗਿਆ।
ਇਹ ਨੂੰ ਨੂੰ ਨੂੰਹ ਦੇ ਨਾਲ ਝਗੜਾ ਚੱਲਦਾ ਸੀ ਤੁਹਾਡੀ?
ਦੋਨਾਂ ਦਾ ਝਗੜਾ ਚੱਲਦਾ ਸੀ, ਦੋਵੇਂ ਚੰਗੇ ਭਲੇ ਆਪਣੀ ਭੈਣ ਦੇ ਪੇਕੇ ਗਏ, ਸਹੁਰੇ ਗਏ ਸੀ। ਜੀਜਾ ਮਰ ਗਿਆ, ਰਾਤ ਉਹਨਾਂ ਕੋਲ ਰਹਿ ਕੇ ਆਏ ਨੇ ਤੇ ਦਿਨੇ ਆਣ ਕੇ ਰਾਤ ਦੇ ਘਰ ਰਾਤ ਨੂੰ ਰਾਤ ਲੜ ਪਏ ਨੇ ਦੋਵੇਂ ਜੀ। ਅਸੀਂ ਕੋਈ ਘਰ ਨਹੀਂ ਸੀ। ਜੋ ਉਹਨੇ ਦਾਲਾਂ ਸ- ਦਾ ਸਾਰਾ ਬਾਹਰ ਚੁੱਕ ਕੇ ਮਾਰ ਦਿੱਤਾ। ਕਹਿੰਦੀ ਮੈਂ ਨਹੀਂ ਰੋਟੀ ਪਕਾਉਣੀ, ਮੈਂ ਨਹੀਂ ਰੋਟੀ ਪਕਾਉਣੀ ਪਕਾਣੀ, ਮੈਂ ਕੁਛ ਨਹੀਂ ਕਰਨਾ, ਮੈਂ ਮੈਂ ਕੁਛ ਨਹੀਂ ਕਰਨਾ, ਇੱਥੇ ਨਹੀਂ ਹੈਗੀ।
ਹੁਣ ਤੁਹਾਡੀ ਨੂੰਹ ਕਿੱਥੇ ਆ?
ਉਹ ਲੈ ਗਏ ਉਹਦੇ ਭਰਾ, ਦੋ ਆਏ ਸੀ, ਭਰਾ ਲੈ ਗਏ ਉਹਦੇ ਦੋਨੇ ਭਰਾ। ਬੱਚਿਆਂ ਨੂੰ ਵੀ ਕੁੱਟ ਕੇ ਖੜਿਆ, ਬੱਚਿਆਂ ਮੇਰਿਆਂ ਨੂੰ ਵੀ, ਪੋਤਰਿਆਂ ਨੂੰ ਕੁੱਟ ਕੇ ਲੈ ਕੇ ਗਏ ਇੱਥੋਂ, ਉਹ ਲੈ ਗਏ ਕੁੱਟ ਕੇ ਇੱਥੋਂ। ਮੈਂ ਆਈ, ਮੈਨੂੰ ਮਹੱਲੇ ਨੇ ਸਾਰੇ ਨੇ ਦੱਸਿਆ ਵੀ ਬੱਚੇ ਜਾਂਦੇ ਨਹੀਂ, ਬਦੋ ਬਦੀ ਕੁੱਟ ਕੇ ਲੈ ਕੇ ਗਏ ਨੇ ਉਹਨਾਂ ਨੂੰ।
ਘਰ ਦੇ ਝਗੜੇ ਦੇ ਕਾਰਨ ਸੁਸਾਈਡ ਕੀਤਾ?
ਆਹ ਦੋਨੇ ਜੀਆਂ ਦਾ, ਦੋਨੇ ਜੀ ਹੀ ਲੜਦੇ, ਇਹ ਦੋਵੇਂ ਜੀਆਂ ਦਾ ਹੀ ਝਗੜਾ। ਜੋ ਮਰਜੀ ਮੂੰਹ ਉਹਦੇ, ਜੋ ਮਰਜੀ ਚੁੱਕ ਕੇ ਮਾਰਦੀ। ਕਹਿੰਦੀ ਹੁੰਦੀ ਸੀ ਮੈਂ ਰੰਡੀ ਜਨਾਨੀ ਆ, ਮੈਂ ਰੰਡੀ ਜਨਾਨੀ ਆ। ਅੱਜ ਸੱਚੀ ਰੰਡੀ ਹੋ ਗਈ ਓਏ, ਅੱਜ ਸੱਚੀ ਰੰਡੀ ਹੋ ਗਈ।